ਬਾਲੀਵੁੱਡ ਅਭਿਨੇਤਰੀ Kangana Ranaut ਦੇ ਥੱਪੜ ਮਾਰਨ ਵਾਲੀ ਘਟਨਾ, ਲਗਾਤਾਰ ਇਹ ਮੁੱਦਾ ਵੱਧਦਾ ਜਾ ਰਿਹਾ ਅਤੇ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਇਹਦੇ ਕਮੈਂਟ ਬਾਜ਼ੀਆਂ ਸਾਹਮਣੇ ਆ ਰਹੀਆਂ ਨੇ। ਲਗਾਤਾਰ ਜਿਹੜੇ ਵੱਖ-ਵੱਖ ਬੁਲਾਰਿਆਂ ਦੇ ਵੱਲੋਂ, ਵੱਖ-ਵੱਖ ਲੋਕਾਂ ਦੇ ਵੱਲੋਂ, ਕਿਸੇ ਦੇ ਵੱਲੋਂ ਜਿਹੜਾ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਪੋਸਟਾਂ ਪਾਈਆਂ ਜਾ ਰਹੀਆਂ ਨੇ ਜਾਂ ਬਹੁਤ ਸਾਰੇ ਲੋਕ ਜਿਹੜੇ ਕੁਲਵਿੰਦਰ ਕੌਰ ਦੇ ਜਿਹੜੇ ਵਿਰੁੱਧ ਵੀ ਖੜੇ ਹੁੰਦੇ ਹੋਏ ਨਜ਼ਰ ਆ ਰਹੇ ਨੇ, ਜਿਵੇਂ Kangana Ranaut ਦੇ ਜਿਹੜੇ ਹੱਕ ਦੇ ਵਿੱਚ ਖੜੇ ਨਜ਼ਰ ਆ ਰਹੇ ਨੇ। ਖਾਸ ਤੌਰ ਦੇ ਉੱਤੇ ਜੇਕਰ ਆਪਾਂ BJP ਦੀ ਗੱਲ ਕੀਤੀ ਜਾਵੇ ਤਾਂ BJP ਦੇ ਵੱਡੇ ਲੀਡਰ ਜਿਹੜੇ ਕੰਗਣਾ ਦੇ ਹੱਕ ਦੇ ਵਿੱਚ ਪੰਜਾਬ ਵਿਰੁੱਧ ਜਾਂ ਕੁਲਵਿੰਦਰ ਕੌਰ ਦੇ ਵਿਰੁੱਧ ਬਿਆਨ ਦੇ ਰਹੇ ਨੇ। ਰਣਜੋਧ ਦੋਰਾਹਾ ਵੀ ਲਾਈਵ ਹੋਏ ਨੇ, ਰਣਜੋਧ ਦੋਰਾਹਾ ਨੇ ਵੀ ਵੱਡਾ ਬਿਆਨ ਦਿੱਤਾ, ਉਹਨਾਂ ਨੇ ਵੀ ਜਿਹੜਾ ਇਸ ਗੱਲ ਦੇ ਉੱਤੇ ਟਿੱਪਣੀ ਕੀਤੀ ਹੈ। ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜੁੜੇ ਨੇ, ਗੱਲਬਾਤ ਕਰਦੇ ਹਾਂ। ਰਣਜੋਤ, ਤੁਸੀਂ ਵੀ ਲਾਈਵ ਹੁੰਨੇ ਹੋ, ਘਟਨਾ ਸਭ ਨੇ ਦੇਖੀ, ਹਰ ਇੱਕ ਆਪੋ ਆਪਣੇ ਨਜ਼ਰੀਏ ਦੇ ਨਾਲ ਇਸ ਨੂੰ ਦੇਖ ਰਿਹਾ, ਪਰ ਤੁਹਾਡਾ ਨਜ਼ਰੀਆ ਕੀ ਹੈ?
ਪਹਿਲਾਂ ਤਾਂ ਬਾਈ thank you ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜੀ।
ਤੇ ਬਾਈ ਗੱਲ ਇਸ ਤਰ੍ਹਾਂ ਵਾ ਕਿ ਦੇਖੋ, ਕੱਲ ਉੱਥੇ ਜੋ ਹੋਇਆ ਉਹ ਤਾਂ ਸਾਰਾ ਆਪਣੇ ਸਾਰਾ ਸਾਹਮਣੇ ਹੀ ਆ ਜੀ।
ਜੀ।
ਪਰ ਗੱਲ ਇਸ ਤਰ੍ਹਾਂ ਵਾ ਕਿ ਇੱਕ ਬਹਿਸ ਨੂੰ ਲੈ ਕੇ ਤੇ ਤੁਸੀਂ ਦੇਖੋ, ਬਹਿਸ ਹੋਈ, ਥੋੜੀ ਬਹੁਤ ਬਹਿਸ ਹੋਈ, ਥੱਪੜ ਹੋਇਆ, ਜੋ ਵੀ ਹੋਇਆ ਉੱਥੇ ਇੰਸੀਡੈਂਟ ਸਾਰਾ ਸਾਹਮਣੇ ਆ।
ਜੀ।
ਪਹਿਲੀ ਗੱਲ ਇੱਕ ਤਾਂ ਆਪਣੇ ਆਫੀਸਰ ਆ ਭੈਣ ਆਪਣੀ।
ਹਾਂਜੀ।
ਆਫੀਸਰ ਆ ਤੇ ਆਫੀਸਰ ਔਨ ਡਿਊਟੀ ਸੀਗੀ ਉਹ।
ਜੀ।
ਠੀਕ ਨੀ, ਪੰਜਾਬ ਦੀ ਧੀ ਆ ਉਹ। ਠੀਕ ਹੈ ਜੀ, ਤੁਸੀਂ ਸਾਰੇ ਪੰਜਾਬ ਨੂੰ ਇੱਕ ਉਹਦਾ ਕੰਗਣਾ ਦਾ ਬਿਆਨ ਅੱਤਵਾਦ ਨੂੰ ਜੋੜ ਦੇਣਾ, ਇਹ ਕਿੱਥੇ ਦੀ ਆਪਣੀ ਸਿਆਣਪ ਆ ਜੀ? ਪਹਿਲਾਂ ਵੀ ਇਸੇ ਤਰ੍ਹਾਂ ਦੇ ਬਿਆਨ ਇਹਨਾਂ ਨੇ ਦਿੱਤੇ ਆ, ਸਿਰਫ BJP ਨੂੰ ਖੁਸ਼ ਕਰਨ ਲਈ, ਕੁਛ ਕੁ ਬੰਦਿਆਂ ਨੂੰ ਖੁਸ਼ ਕਰਨ ਲਈ।
ਜੀ।
ਹੁਣ ਵੀ ਇਹਨਾਂ ਨੇ ਕੱਲ ਜਿਹੜਾ ਬਿਆਨ ਦਿੱਤਾ ਕਿ ਅੱਤਵਾਦ ਫੈਲ ਰਿਹਾ ਵਾ ਪੰਜਾਬ 'ਚ, ਅਲਗਾਓਵਾਦ ਫੈਲ ਰਿਹਾ ਵਾ, ਤੇ ਇਹਨੂੰ ਪੁੱਛਣ ਵਾਲਾ ਹੋਵੇ ਕਿ ਤੁਸੀਂ ਕਿਸ ਹਿਸਾਬ ਦੇ ਨਾਲ ਹੁਣ ਟਿੱਪਣੀ ਕੀਤੀ ਪੂਰੇ ਪੰਜਾਬ ਨੂੰ ਲੈ ਕੇ।
ਜੀ।
ਅੱਤਵਾਦ ਉਦੋਂ ਨਹੀਂ ਫੈਲਿਆ ਜਦੋਂ ਹਰਿਆਣੇ ਦੇ ਵਿੱਚ ਦੋ ਧਰਮਾਂ ਨੂੰ ਲੜਾਇਆ ਗਿਆ ਸੀਗਾ BJP ਦੀ ਸਰਕਾਰ ਦੇ ਵਿੱਚ। ਅੱਤਵਾਦ ਉਦੋਂ ਨਹੀਂ ਫੈਲਿਆ ਜਦੋਂ ਮਣੀਪੁਰ ਦੇ ਵਿੱਚ ਧੀਆਂ ਭੈਣਾਂ ਨੂੰ ਨੰਗੇ ਘੁਮਾਇਆ ਗਿਆ, ਅੱਗ ਲੱਗੀ ਰਹੀ, ਉਦੋਂ ਨਹੀਂ ਫੈਲਿਆ। ਅੱਤਵਾਦ ਉਦੋਂ ਨਹੀਂ ਫੈਲਿਆ ਜਦੋਂ ਯੂਪੀ ਦੇ ਵਿੱਚ ਸਾਡੇ ਆਪਣੇ ਕਿਸਾਨਾਂ ਦੇ ਉੱਪਰ BJP ਦੇ ਲੀਡਰਾਂ ਵੱਲੋਂ ਗੱਡੀ ਚੜਾਈ ਗਈ। ਅੱਤਵਾਦ ਉਦੋਂ ਨਹੀਂ ਫੈਲਿਆ ਕਿ ਇਹਨਾਂ ਦਾ ਮੌਜੂਦਾ MLA BJP ਦਾ ਇੱਕ ਕੁੜੀ ਦੇ ਨਾਲ ਬਲਾਤਕਾਰ ਦੇ ਦੋਸ਼ 'ਚ ਅੰਦਰ ਗਿਆ। ਅੱਤਵਾਦ ਉਦੋਂ ਨਹੀਂ ਫੈਲਿਆ। ਅੱਤਵਾਦ ਹੁਣੀ ਫੈਲਿਆ। ਇਹ ਇੱਕ ਮਾੜੀ ਜਿਹੀ ਘਟਨਾ ਨੂੰ ਤੁਸੀਂ ਆਪਣੇ ਪੂਰੇ ਪੰਜਾਬ ਨੂੰ ਭਿੜਾਓ ਕਰ ਰਹੇ ਹੋ, ਅੱਤਵਾਦ ਨਾਲ ਖੜਾ ਕਰ ਰਹੇ ਹੋ।
ਜੀ।
ਸਮਝ ਨਹੀਂ ਲੱਗਦੀ ਇਹ ਮਾਨਸਿਕਤਾ ਕਿੱਥੇ ਜਾ ਰਹੀ। ਸਿਰਫ ਇੱਕ ਇਹ ਚੱਕਰ ਪਤਾ ਕੀ ਆ ਬਾਈ, ਇਹ ਚੱਕਰ ਹੈਗਾ BJP ਨੂੰ ਖੁਸ਼ ਕਰਨ ਲਈ ਕਿ ਭਾਈ ਮੈਂ ਜਾਂ ਬਿਆਨ ਦਊਂਗੀ, ਪਹਿਲਾਂ ਮੈਨੂੰ ਆਪਣੇ ਟਿਕਟ ਮਿਲ ਗਈ, ਮੈਂ MP ਬਣ ਗਈ, ਹੁਣ ਮੈਨੂੰ ਚਾਹੀਦੀ ਸੈਂਟਰ ਦੇ ਵਿੱਚ ਕੈਬਨਿਟ ਚਾਹੀਦਾ, ਸ਼ਾਇਦ ਮੇਰੇ ਇਸ ਬਿਆਨ ਦਿੱਤੇ ਤੋਂ ਬਾਅਦ ਖੁਸ਼ ਹੋ ਕੇ ਮੈਨੂੰ ਕੈਬਨਿਟ ਮਿਲ ਜਵੇ। ਪਰ ਮੈਂ ਹੁਣ ਸਵਾਲ ਕਰਦਾ ਮਨਜਿੰਦਰ ਸਿੰਘ ਸਿਰਸਾ ਤੇ, ਜੋ ਜਨਰਲ ਸਕੱਤਰ ਨੇ ਆਪਣੇ BJP ਦੇ, ਸਿੱਖਾਂ ਦੇ ਉਹ ਆਪਣੇ ਲੀਡਰ ਨੇ, ਜਿਹੜੇ ਆਪਣੇ ਸਿੱਖਾਂ ਦੇ ਲੀਡਰ ਕਹਾਉਂਦੇ ਨੇ ਆਪਣੇ ਆਪ ਨੂੰ, ਉਹਨਾਂ ਦਾ ਕੀ ਇਸ ਚੀਜ਼ ਤੇ ਪ੍ਰਤੀਕਰਮ ਆ?
ਜੀ। ਜੀ।
ਦੂਜਾ ਹਰਮੀਤ ਸਿੰਘ ਕਾਲਕਾ ਜੀ ਦਾ ਕੀ ਇਸ ਤੇ ਪ੍ਰਤੀਕਰਮ ਉਹਨਾਂ ਨੂੰ ਦੇਣਾ ਚਾਹੀਦਾ ਸੀ ਕੱਲ ਸ਼ਾਮ ਨੂੰ ਇਹ ਕਿ ਤੁਸੀਂ ਉਸ ਭੈਣ ਦੇ ਨਾਲ ਖੜੋਗੇ ਕਿ Kangana Ranaut ਦੇ ਨਾਲ ਖੜੋਗੇ? ਪਹਿਲਾਂ ਤਾਂ ਇਹ ਚੀਜ਼ ਦੇਖਣੀ ਪੈਣੀ ਆ।
ਜੀ।
ਰਣਜੋਤ, ਸ਼੍ਰੋਮਣੀ ਅਕਾਲੀ ਦਲ ਦਾ ਵੀ ਬਿਆਨ ਆਇਆ। ਅਕਾਲੀ ਦਲ ਦੇ ਲੀਡਰਾਂ ਦੇ ਉਹਨਾਂ ਦੇ ਸਪੋਕਸਪਰਸਨ ਅਰਸ਼ਦੀਪ ਕਲੇਰ ਨੇ ਜਿਹੜਾ ਬਿਆਨ ਦਿੱਤਾ, ਉਹ ਕਹਿੰਦੇ ਕਿ ਅਸੀਂ ਨਿਖੇਧੀ ਕਰਦੇ ਹਾਂ Kangana Ranaut ਦੇ ਜੋ ਘਟਨਾ ਵਾਪਰੀ ਆ, ਥੱਪੜ ਮਾਰਿਆ ਗਿਆ, ਅਸੀਂ ਉਸ ਚੀਜ਼ ਦੀ ਨਿਖੇਧੀ ਕਰਦੇ ਹਾਂ। ਅਤੇ ਇਸ ਦੇ ਨਾਲ ਉਹਨਾਂ ਨੇ ਇਹ ਵੀ ਨਾਲ ਦੀ ਨਾਲ ਬਿਆਨ ਦਿੱਤਾ, ਉਹਨਾਂ ਨੇ ਕਿਹਾ ਕਿ ਅਸੀਂ ਉਸ ਚੀਜ਼ ਦੀ ਵੀ ਨਿਖੇਧੀ ਕਰਦੇ ਹਾਂ, ਉਸ ਬਿਆਨ ਦੀ ਜੋ ਕੰਗਣਾ ਦੇ ਵੱਲੋਂ ਪੰਜਾਬੀਆਂ ਨੂੰ ਅੱਤਵਾਦੀ ਕਿਹਾ ਗਿਆ, ਪੰਜਾਬ ਦੇ ਲਈ ਜੋ ਸ਼ਬਦ ਵਰਤੇ ਗਏ ਨੇ, ਅਸੀਂ ਉਹਦੀ ਵੀ ਨਾਲ ਦੀ ਨਾਲ ਨਿਖੇਧੀ ਕਰਦੇ ਹਾਂ। ਪਰ ਇੱਥੇ ਜਿਹੜੇ ਹੁਣ ਇਹਨਾਂ ਦੇ ਬਿਆਨ ਦੇ ਉੱਤੇ ਵੀ ਜਿਹੜਾ ਸਵਾਲ ਉੱਠਣੇ ਖੜ੍ਹੇ ਹੋ ਗਏ, ਕਿਹਾ ਜਾ ਰਿਹਾ ਕਿ ਅਕਾਲੀ ਦਲ ਕੰਗਣਾ ਦੇ ਨਾਲ ਖੜ੍ਹ ਰਿਹਾ ਪੰਜਾਬ ਦੀ ਧੀ ਨੂੰ ਛੱਡ ਕੇ। ਤੁਸੀਂ ਕਿਵੇਂ ਨਜ਼ਰੀਆ ਦੇਖ ਰਹੇ ਹੋ?
ਦੇਖੋ ਬਾਈ, ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਕਿ ਦੇਖੋ ਇਹ ਤਾਂ ਹੁਣ BJP ਦੇ ਜਿਹੜੇ ਪੰਜਾਬ ਦੇ ਲੀਡਰ ਨੇ, ਸੁਨੀਲ ਜਾਖੜ ਹੋ ਗਏ, ਪਰਮਿੰਦਰ ਬਰਾੜ ਹੋ ਗਏ, ਮੇਨ ਨੇ ਜਿਹੜੇ ਜਨਰਲ ਸਕੱਤਰ ਨੇ ਤੇ ਪ੍ਰਧਾਨ ਨੇ ਜਾਖੜ ਸਾਹਿਬ, ਤੇ ਬਾਕੀ ਹੁਣ ਰਵਨੀਤ ਸਿੰਘ ਬਿੱਟੂ ਤਾਜ਼ੇ ਤਾਜ਼ੇ ਗਏ ਨੇ BJP 'ਚ, ਜਿਹੜੇ ਗੁਣ ਗਾਉਂਦੇ ਨੇ ਕਿ ਅਸੀਂ ਪੰਜਾਬੀਆਂ ਦੇ ਨਹੀਂ, ਮੈਨੂੰ ਇੱਕ ਪੂਰਾ ਕਰ ਲੈਣ ਦਿਓ।
ਅਕਾਲੀ ਦਲ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਰਣਜੋਤ?
ਪਹਿਲਾਂ ਤਾਂ ਇਹਨਾਂ ਦਾ ਦੇਖਣਾ ਪੈਣਾ, ਬਾਕੀ ਪਾਰਟੀਆਂ ਦਾ ਬਾਅਦ ਚੋਂ ਦੇਖਦੇ। ਪਹਿਲਾਂ ਆਪਾਂ ਇਹ ਦੱਸਣ ਕਿ ਇਹ ਆਪਣੀ BJP ਦੇ ਨਾਲ ਖੜੇ ਨੇ ਕਿ ਸਿੱਖਾਂ ਦੇ ਨਾਲ ਖੜੇ ਨੇ ਜਾਂ ਪੰਜਾਬ ਦੇ ਨਾਲ ਖੜੇ ਨੇ, ਪਹਿਲਾਂ ਤਾਂ ਇਹਨਾਂ ਨੂੰ ਦੇਖਣਾ ਪੈਣਾ ਵਾ। ਕਿ ਇਸ ਬਿਆਨ ਨੂੰ ਲੈ ਕੇ ਫਿਰ ਤੁਸੀਂ ਦੱਸ ਦਿਓ ਕਿ ਕੀ ਇਹਦੇ।
ਰਵਨੀਤ ਬਿੱਟੂ ਦਾ ਅਕਸਰ ਹੀ ਆਪਣੇ ਭਾਸ਼ਣਾਂ 'ਚ ਰਵਨੀਤ ਬਿੱਟੂ ਦਾ ਅਕਸਰ ਹੀ ਇਹ ਭਾਸ਼ਣਾਂ 'ਚ ਕਹਿੰਦੇ ਰਹਿੰਦੇ ਕਿ ਪੰਜਾਬ ਦੇ ਅੰਦਰ ਜਿਹੜਾ ਮਾਹੌਲ ਖਰਾਬ ਹੋ ਰਿਹਾ, ਅੱਤਵਾਦ ਵੱਧ ਰਿਹਾ। ਉਹ ਤਾਂ ਜਦੋਂ ਅੰਮ੍ਰਿਤਪਾਲ ਸਿੰਘ ਉੱਠੇ ਸੀ ਉਦੋਂ ਵੀ ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ, ਜਾਂ ਊਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਵੇ ਉਦੋਂ ਵੀ ਇਸ ਤਰੀਕੇ ਦੀਆਂ ਟਿੱਪਣੀਆਂ ਉਹ ਕਰਦੇ ਰਹਿੰਦੇ ਨੇ।
ਨਹੀਂ ਦੇਖੋ ਬਾਈ, ਮੈਂ ਇੱਕ ਚੀਜ਼ ਪੁੱਛਦਾ, ਤੁਸੀਂ ਰਾਤ ਨੂੰ ਆਪਾਂ ਕਿਸੇ ਵੀ ਪੰਜਾਬ ਦੇ ਸ਼ਹਿਰ 'ਚ ਚਲ ਜਾਂਦੇ ਹਾਂ, ਆਪਾਂ ਕਿਸੇ ਵੀ ਸ਼ਹਿਰ 'ਚ ਚਲ ਜਾਂਦੇ ਹਾਂ, ਮੈਂ ਇੱਕ ਨਹੀਂ ਕਹਿੰਦਾ, ਸਾਰੇ ਕਿਤੇ ਵੀ ਪੰਜਾਬ 'ਚ ਚਲ ਜਾਓ, ਰਾਤ ਨੂੰ 11 ਵਜੇ ਪੂਰੀ ਰੌਣਕ ਹੋਊਗੀ ਸ਼ਹਿਰ 'ਚ।
ਹੂੰ ਹਾਂ ਹੂੰ
ਯੂਪੀ 'ਚ ਚਲ ਜਾਓ, 7 ਵਜੇ ਤੋਂ ਬਾਅਦ ਤੁਹਾਨੂੰ ਪਤਾ ਕੀ ਹਾਲ ਹੋ ਜਾਂਦਾ ਵਾ।
ਹੂੰ
ਹਰਿਆਣੇ ਚਲ ਜਾਓ, ਉੱਥੇ ਕੀ ਹਾਲ ਹੁੰਦਾ। ਰਾਜਸਥਾਨ ਦੇ ਵਿੱਚ ਰੋਜ਼ ਅਖਬਾਰਾਂ ਭਰੀਆਂ ਹੋਈਆਂ ਬੱਚਿਆਂ ਦੇ ਨਾਲ ਬਲਾਤਕਾਰ ਦੀਆਂ ਰੋਜ਼।
ਹੂੰ
BJP ਉਹ ਆਪਣੀ ਦੇਖੋ ਦੀਵੇ ਥੱਲੇ ਹਨੇਰਾ ਹੁੰਦਾ ਵਾ, ਉਹ ਹਨੇਰਾ ਕਿਉਂ ਨਹੀਂ ਦਿਖ ਰਿਹਾ ਇਹਨਾਂ ਨੂੰ? ਫਿਰ ਆਪਣੇ ਇਹਨਾਂ ਨੂੰ ਉੱਪਰਲੀ ਰੋਸ਼ਨੀ ਦਿਖ ਰਹੀ, ਥੱਲੇ ਦੀਵੇ ਦੇ ਹਨੇਰਾ ਕਿਉਂ ਨਹੀਂ ਦਿਖ ਰਿਹਾ ਆਪਣੇ ਇਹਨਾਂ ਨੂੰ?
ਹੂੰ
ਪਹਿਲਾਂ ਆਪਣੀ ਪੀੜ੍ਹੀ ਥੱਲੇ ਤਾਂ ਸੋਟਾ ਫੇਰੋ। 400 ਦੀਆਂ ਗੱਲਾਂ ਕਰਨ ਵਾਲੇ 200-300 ਵੀ ਪਾਰ ਨਹੀਂ ਕਰ ਸਕੇ।
ਜੀ।
ਠੀਕ ਨਹੀਂ? ਅਯੋਧਿਆ ਵਿੱਚ ਵੀ BJP ਹਾਰ ਗਈ। ਉਹ ਕਿਉਂ ਹਾਰੀ? ਇਹਨਾਂ ਨੂੰ ਸ਼ੀਸ਼ਾ ਦਿਖਾਇਆ ਲੋਕਾਂ ਨੇ ਕਿ ਹਜੇ ਵੀ ਹਟ ਜਾਓ, ਹਟ ਜਾਓ।
ਹੂੰ
ਹਜੇ ਵੀ ਨਾ ਹਟੇ ਤਾਂ ਆਹ 200 ਵੀ ਨਹੀਂ ਰਹਿਣੀਆਂ, ਜਿਹੜੀਆਂ 250 ਆਈਆਂ ਇਹ ਵੀ ਨਹੀਂ ਰਹਿਣੀਆਂ BJP ਕੋਲ।
ਹੂੰ
ਬਿਲਕੁਲ ਜੀ, ਬਿਲਕੁਲ।
ਅੱਛਾ ਰਣਜੋਤ, ਕਿਹਾ ਜਾ ਰਿਹਾ ਕਿ ਉਹ ਵੈਸੇ CISF ਦੀ ਜਵਾਨ ਕੁਲਵਿੰਦਰ ਕੌਰ ਨੂੰ ਸਸਪੈਂਡ ਕਹਿੰਦੇ ਕਰ ਦਿੱਤਾ ਗਿਆ, ਆਪਣੇ ਪੁਲਿਸ ਹਿਰਾਸਤ ਦੇ ਵਿੱਚ ਵੀ ਲੈ ਲਿੱਤਾ ਗਿਆ। NSA ਲਾਉਣ ਤੱਕ ਦੀਆਂ ਜਿਹੜੀਆਂ ਖਬਰਾਂ ਆ ਰਹੀਆਂ ਨੇ, ਕਿਹਾ ਜਾ ਰਿਹਾ ਕਿ NSA ਲਗਾਇਆ ਜਾਵੇਗਾ।
ਦੇਖੋ ਬਾਈ, ਇੰਨੀ ਛੋਟੀ ਚੀਜ਼ ਪਿੱਛੇ NSA ਸਮਝ ਨਹੀਂ ਲੱਗੀ ਮੈਨੂੰ। ਇੱਕ ਦੇਖੋ ਹੁਣ ਮੈਂ ਬਿਆਨ ਦੇਖ ਰਿਹਾ, ਇੱਕ ਸਵੇਰੇ ਵੀ ਇੱਕ ਬਿਆਨ ਦੇਖ ਰਿਹਾ ਸੀ ਉਹਨਾਂ ਦੇ ਪਿੰਡ ਵਾਲਿਆਂ ਦਾ, ਉਹ ਕਹਿ ਰਹੇ ਨੇ ਕਿ ਥੱਪੜ ਤਾਂ ਵੱਜਿਆ ਹੀ ਨਹੀਂ ਹੈਗਾ ਉਹਦੇ।
ਹੂੰ
ਉਹ ਗੱਲ ਹੋਰ ਕਰ ਰਹੇ ਨੇ। ਮੈਂ ਸਵੇਰੇ ਨਿਊਜ਼ ਦੇਖੀ ਆ, ਜੋ ਪਿੰਡ ਵਾਲੇ ਕਹਿ ਰਹੇ ਨੇ ਕਿ ਥੱਪੜ ਤਾਂ ਵੱਜਿਆ ਹੀ ਨਹੀਂ Kangana Ranaut ਤੇ, ਜਿਹੜੀ ਐਡੀ ਵੱਡੀ ਇੰਸੀਡੈਂਟ ਬਣਾਤਾ Kangana Ranaut ਨੇ। ਇਹ ਸਿਰਫ ਇੰਸੀਡੈਂਟ ਪੰਜਾਬ ਨੂੰ ਤਾਂ ਜਿਹੜਾ ਬਦਨਾਮ ਕਰਨਾ ਕਰਨਾ ਕੰਗਣਾ ਨੇ ਤਾਂ ਕਰ ਰਹੀ ਹੈ, ਦੂਜਾ ਹਾਈਲਾਈਟ ਹੋਣ ਨੂੰ ਕਰ ਰਹੀ ਹੈ ਇਹ ਕਿ ਇੱਕ ਤਰ੍ਹਾਂ ਮੈਂ ਹਾਈਲਾਈਟ ਹੋ ਕੇ ਤੇ ਕੈਬਨਿਟ ਦੇ ਵਿੱਚ ਕਿਸੇ ਤਰ੍ਹਾਂ ਮੈਨੂੰ ਰੈਂਕ ਕੋਈ ਮਿਲ ਜਾਵੇ।
ਹੂੰ ਹੂੰ ਹੂੰ
ਤੁਹਾਨੂੰ ਵੀ ਪਤਾ ਕਿ BJP ਜਿਹੜਾ ਜਿੰਨਾ ਬੰਦਾ ਪੰਜਾਬ ਨੂੰ ਬਦਨਾਮ ਕਰੂਗਾ, ਸਿੱਖਾਂ ਨੂੰ ਬਦਨਾਮ ਕਰੂਗਾ, ਓਨਾ ਵੱਡਾ ਅਹੁਦਾ ਲਊਗਾ ਉਹ ਆਪਣੇ BJP ਦੇ ਵਿੱਚ।
ਓਨਾ ਵੱਡਾ ਅਹੁਦਾ ਲਊਗਾ ਉਹ। ਇਹਦਾ ਸਰੇਆਮ ਹੀ ਇਹ ਸਾਫ਼ ਹੀ ਦਿਖ ਰਿਹਾ ਵਾ ਜੀ, ਬਿਲਕੁਲ।
ਜੀ।
ਬਾਕੀ ਰਹੀ ਗੱਲ ਜੌਬ ਦੀ, ਜੇ ਉਹਨਾਂ ਨੇ ਆਪਣੇ, ਦੇਖੋ ਭੈਣ ਨੇ ਪਹਿਲਾਂ ਪੰਜਾਬ ਨੂੰ ਤੇ ਆਪਣੇ ਕਲਚਰ ਨੂੰ ਉਹ ਕੀਤਾ ਵਾ। ਜੌਬ ਦੀ ਜੇ ਪਰਵਾਹ ਹੁੰਦੀ ਉਹਨੇ ਇੰਨਾ ਕੰਮ ਕਰਦੀ ਹੋਈ ਨਾ ਭੈਣ ਨੂੰ, ਇੰਨਾ ਕਰਦੀ ਨਹੀਂ।
ਹੂੰ।
ਜੇ ਉਹਨੂੰ ਜੌਬ ਦੀ ਪਰਵਾਹ ਹੁੰਦੀ ਆਪਣੀ, ਉਹਨੇ ਜੌਬ ਦੀ ਪਰਵਾਹ ਕੀਤੇ ਬਿਨਾਂ ਕੀਤਾ ਵਾ। ਅੱਜ ਹੁਣ ਲੋੜ ਪਤਾ ਕੀ ਹੈ ਜੀ ਆਪਾਂ ਨੂੰ? ਆਪਾਂ ਹੁਣ ਫੇਸਬੁੱਕ ਤੇ ਗਾਣੇ ਲਾ ਰਹੇ ਆ, ਫੋਟੋਆਂ ਪਾ ਰਹੇ ਆ। ਪਹਿਲੀ ਗੱਲ ਆਪਾਂ ਨੂੰ ਖੜਨ ਦੀ ਲੋੜ ਆ ਨਾਲ। ਆਪਾਂ ਕਿਤੇ ਫੇਸਬੁੱਕ ਤੇ ਨਾ ਰਹਿ ਜਾਈਏ ਫੋਟੋਆਂ ਪਾਉਣ ਲੱਗੇ ਜਾਂ ਕੋਈ ਗਾਣੇ ਗਾਉਣ ਜੋਗੇ ਨਾ ਰਹਿ ਜਾਈਏ, ਕਿਤੇ ਉਸ ਭੈਣ ਦੇ ਨਾਲ ਬੇਇਨਸਾਫੀ ਹੋ ਜਾਵੇ। ਅੱਜ ਲੋੜ ਆ ਉਸ ਭੈਣ ਦੇ ਨਾਲ ਖੜਨ ਦੀ। ਬਿਲਕੁਲ ਜੀ, ਬਿਲਕੁਲ।
ਬਹੁਤ ਬਹੁਤ ਸ਼ੁਕਰੀਆ ਰਣਜੋਤ, ਤੁਸੀਂ ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਸਨਮੁਖ ਰੱਖੇ।
Thank you ਬਾਈ ਜੀ, thank you.
ਧੰਨਵਾਦ ਬਾਈ।
Thank you ਬਾਈ, ਸਤਿ ਸ਼੍ਰੀ ਅਕਾਲ ਜੀ।